ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਟਾਈਮ ਅਸੀਂ ਗਲੋਬਲ ਸਿਕਸ ਦੇ ਵੇਅਰ ਹਾਊਸ ਦੇ ਵਿੱਚਕਾਰ ਗੁਰਦਾਸਪੁਰ ਚ ਖੜੇ ਆਂ ਸੋ ਜਿਵੇਂ ਜਿਵੇਂ ਅਸੈਸਮੈਂਟ ਦਾ ਫੇਜ਼ ਸਾਡਾ ਅੱਗੇ ਅੱਗੇ ਵੱਧਦਾ ਜਾ ਰਿਹਾ ਔਰ ਜੋ ਘਰਾਂ ਦੇ ਹਾਲਾਤ ਅਸੀਂ ਗਰਾਊਂਡ ਜ਼ੀਰੋ ਤੇ ਦੇਖ ਰਹੇ ਆਂ ਹਰ ਇੱਕ ਅਪਡੇਟ ਅਸੀਂ ਸੰਗਤ ਨੂੰ ਮੌਕੇ ਮੌਕੇ ਪਹੁੰਚਾ ਰਹੇ ਆਂ ਸੋ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਆਹ ਟਰੱਕ ਜਿਹੜਾ ਪੂਰਾ ਇੱਕ ਪੂਰਾ ਵੱਡਾ ਟਰੱਕ ਲੋਡ ਹੋ ਕੇ ਵਾਸ਼ਿੰਗ ਮਸ਼ੀਨਸ ਦਾ ਪਹੁੰਚਿਆ ਸੋ ਆਹ ਵੀਰਰੀ ਸਾਰੇ ਮੇਰੀ ਕਰਨ ਔਜਲਾ ਬਾਈ ਨਾਲ ਜੋ ਕਿ ਬਹੁਤ ਪ੍ਰਸਿੱਧ ਗਾਇਕ ਨੇ ਉਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਰਿਕੁਆਇਰਮੈਂਟ ਪੁੱਛੀ ਤਾਂ ਰਿਕੁਆਇਰਮੈਂਟ ਅਕੋਰਡਿੰਗਲੀ ਸਾਨੂੰ ਕਿਉਂਕਿ ਵਾਸ਼ਿੰਗ ਮਸ਼ੀਨ ਫ੍ਰਿਜ ਬੈੱਡ ਡਬਲ ਬੈੱਡ ਗੱਦੇ ਕਿਚਨ ਸੈਟ ਗੈਸ ਚੁੱਲਾ ਹੁਣ ਉਹ ਸਾਰੀ ਚੀਜ਼ਾਂ ਦੀ ਰਿਕੁਆਇਰਮੈਂਟ ਹੈ ਜਿਹੜੀ ਕਿ ਸਾਡੀ ਸੈਕੰਡ ਰਿਕੁਆਇਰਮੈਂਟ ਲਿਸਟ ਅਸੀਂ ਕੱਢੀ ਹੈ ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੈਸੇਜ ਦੇ ਉੱਤੇ ਇੱਕ ਆਵਾਜ਼ ਦੇ ਉੱਤੇ ਕਿਵੇਂ ਸੰਗਤ ਔਰ ਕਿਵੇਂ ਜਿਹੜੇ ਪੰਜਾਬ ਨੂੰ ਪਿਆਰ ਕਰ ਰਹੇ ਨੇ ਉਹ ਸਮਾਨ ਟਰੱਕ ਦੇ ਟਰੱਕ ਭੇਜ ਰਹੇ ਨੇ ਔਰ ਮੈਂ ਇਸ ਵੀਡੀਓ ਦੇ ਜ਼ਰੀਏ ਇਹ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਾ ਦਸਵੰਦ ਹੈ ਉਹ ਸਾਨੂੰ ਜੋ ਸਾਨੂੰ ਸਮਾਨ ਚਾਹੀਦਾ ਤੁਸੀਂ ਸਮਾਨ ਲੈ ਕੇ ਸਾਨੂੰ ਭੇਜੋ ਤਾਂ ਜੋ ਅਸੀਂ ਉਹ ਸਿੱਧਾ ਹੀ ਸਮਾਨ ਉਹ ਲੋਕਾਂ ਤੱਕ ਉਹ ਬੈਨੀਫਿਸ਼ੀਅਰਸ ਤੱਕ ਪਹੁੰਚਾ ਪਾਈਏ ਸੋ ਮੈਂ ਬਹੁਤ ਧੰਨਵਾਦ ਕਰਦਾ ਕਰਨ ਔਜਲੇ ਬਾਈ ਦਾ ਕਿ ਜਿਨ੍ਹਾਂ ਨੇ ਇਹ ਸੇਵਾ ਆਪਣੇ ਝੋਲੀ ਪਾਈ ਔਰ ਸਾਨੂੰ ਇਹ ਸਮਾਨ ਭੇਜਿਆ ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਕੱਲ੍ਹ ਗੱਲ ਹੋਈ ਤੇ ਲੈਸਰ 24 ਆਰਸ ਚ ਉਹਨਾਂ ਨੇ ਟਰੱਕ ਜਿਹੜਾ ਉਰੇ ਉਤਾਰ ਦਿੱਤਾ ਸੋ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਈ ਗੁਰਜੀਕਾ ਖਾਲਸਾ ਵਾਈ ਗੁਰਜੀਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਟਾਈਮ ਅਸੀਂ ਲੋਗੋਸਿਕਸ ਦੇ ਵੇਅਰਹਾਊਸ ਦੇ ਵਿੱਚਕਾਰ ਗੁਰਦਾਸਪੁਰ ਚ ਖੜੇ ਆ ਸੋ ਜਿਵੇਂ ਜਿਵੇਂ ਅਸੈਸਮੈਂਟ ਦਾ ਫੇਸ ਸਾਡਾ ਅੱਗੇ ਅੱਗੇ ਵੱਧਦਾ ਜਾ ਰਿਹਾ ਔਰ ਜੋ ਘਰਾਂ ਦੇ ਹਾਲਾਤ ਅਸੀਂ ਗਰਾਊਂਡ ਜ਼ੀਰੋ ਤੇ ਦੇਖ ਰਹੇ ਹਾਂ ਹਰ ਇੱਕ ਅਪਡੇਟ ਅਸੀਂ ਸੰਗਤ ਨੂੰ ਮੌਕੇ ਮੌਕੇ ਪਹੁੰਚਾ ਰਹੇ ਆ ਸੋ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਆਹ ਟਰੱਕ ਜਿਹੜਾ ਪੂਰਾ ਇੱਕ ਪੂਰਾ ਵੱਡਾ ਟਰੱਕ ਲੋਡ ਹੋ ਕੇ واਸ਼ਿੰਗ ਮਸ਼ੀਨਸ ਦਾ ਪਹੁੰਚਿਆ ਸੋ ਆ ਵੀਰਰੀ ਸਾਰੇ ਮੇਰੀ ਕਰਨ ਔਜਲਾ ਬਾਈ ਨਾਲ ਜੋ ਕਿ ਬਹੁਤ ਪ੍ਰਸਿੱਧ ਗਾਇਕ ਨੇ ਉਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਰਿਕੁਆਇਰਮੈਂਟ ਪੁੱਛੀ ਤਾਂ ਰਿਕੁਆਇਰਮੈਂਟ ਅਕੋਰਡਿੰਗਲੀ ਸਾਨੂੰ ਕਿਉਂਕਿ ਵਾਸ਼ਿੰਗ ਮਸ਼ੀਨ ਫ੍ਰਿਜ ਬੈੱਡ ਡਬਲ ਬੈੱਡ ਗੱਦੇ ਕਿਚਨ ਸੈੱਟ ਗੈਸ ਚੁੱਲਾ ਹੁਣ ਉਹ ਸਾਰੀ ਚੀਜ਼ਾਂ ਦੀ ਰਿਕੁਆਇਰਮੈਂਟ ਹੈ ਜਿਹੜੀ ਕਿ ਸਾਡੀ ਸੈਕੰਡ ਰਿਕੁਆਇਰਮੈਂਟ ਲਿਸਟ ਅਸੀਂ ਕੱਢੀ ਹੈ ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੈਸੇਜ ਦੇ ਉੱਤੇ ਇੱਕ ਆਵਾਜ਼ ਦੇ ਉੱਤੇ ਕਿਵੇਂ ਸੰਗਤ ਔਰ ਕਿਵੇਂ ਜਿਹੜੇ ਪੰਜਾਬ ਨੂੰ ਪਿਆਰ ਕਰ ਰਹੇ ਨੇ ਉਹ ਸਮਾਨ ਟਰੱਕ ਦੇ ਟਰੱਕ ਭੇਜ ਰਹੇ ਨੇ ਔਰ ਮੈਂ ਇਸ ਵੀਡੀਓ ਦੇ ਜ਼ਰੀਏ ਇਹ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਾ ਦਸਵੰਦ ਹੈ ਉਹ ਸਾਨੂੰ ਜੋ ਸਾਨੂੰ ਸਮਾਨ ਚਾਹੀਦਾ ਤੁਸੀਂ ਸਮਾਨ ਲੈ ਕੇ ਸਾਨੂੰ ਭੇਜੋ ਤਾਂ ਜੋ ਅਸੀਂ ਉਹ ਸਿੱਧਾ ਹੀ ਸਮਾਨ ਉਹ ਲੋਕਾਂ ਤੱਕ ਉਹ ਬੈਨੀਫਿਸ਼ੀਅਰਸ ਤੱਕ ਪਹੁੰਚਾ ਪਾਈਏ ਸੋ ਮੈਂ ਬਹੁਤ ਧੰਨਵਾਦ ਕਰਦਾ ਕਰਨ ਔਜਲੇ ਬਾਈ ਦਾ ਕਿ ਜਿਨ੍ਹਾਂ ਨੇ ਇਹ ਸੇਵਾ ਆਪਣੇ ਝੋਲੀ ਪਾਈ ਔਰ ਸਾਨੂੰ ਇਹ ਸਮਾਨ ਭੇਜਿਆ ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਕੱਲ੍ਹ ਗੱਲ ਹੋਈ ਤੇ ਲੈਸ ਥੈਨ 24 ਆਰਸ ਚ ਉਹਨਾਂ ਨੇ ਟਰੱਕ ਜਿਹੜਾ ਉਰੇ ਉਤਾਰ ਦਿੱਤਾ ਸੋ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ YouTube ਚੈਨਲ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰam ਪੇਜ ਨੂੰ ਫੋਲੋ ਕਰੋ